ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਉਹਨਾਂ ਦੇ ਵਿਆਹ ਪੁਰਬ ਤੇ ਅੱਜ ਬਟਾਲੇ ਦੇ ਵਿੱਚ ਰੌਣਕਾਂ ਲੱਗੀਆਂ ਨੇ ਤੇ ਉੱਥੇ ਹੀ ਪੰਜਾਬ ਪੁਲਿਸ ਦੇ ਵੱਲੋਂ ਜਿਹੜੇ ਕਰੜੇ ਪ੍ਰਬੰਧ ਕੀਤੇ ਗਏ ਨੇ। DSP ਸਾਡੇ ਨਾਲ ਸੰਜੀਵ ਕੁਮਾਰ ਨੇ। ਸਰ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਕੀਤੇ ਹੋਏ ਨੇ ਬਾਬੇ ਨਾਨਕ ਦੇ ਵਿਆਹ ਤੇ?
ਪ੍ਰਬੰਧ ਤੇ ਸਾਡੇ ਵੱਲੋਂ ਬੜੇ ਪੁਖਤਾ ਕੀਤੇ ਗਏ ਨੇ, ਪਰ ਤੁਸੀਂ ਕਰਾਊਡ ਦਾ ਦੇਖ ਰਹੇ ਹੋ, ਜਿਹੜੀ ਸੰਗਤ ਹੈ ਬਹੁਤ ਜ਼ਿਆਦਾ ਤਾਦਾਦ ਵਿੱਚ ਆ ਰਹੀ ਹੈ।
ਜੀ
ਬਾਹਰ ਸਵੇਰੇ ਇੱਥੇ ਲੋਕਲ ਬਾਰਿਸ਼ ਹੋ ਗਈ ਸੀ, ਬਾਰਿਸ਼ ਕਰਕੇ ਥੋੜ੍ਹੀ ਦੇਰ ਲਈ ਸਭ ਕੁਝ ਸਟੈਂਡ ਸਟਿਲ ਹੋ ਗਿਆ ਤੇ ਉਸ ਤੋਂ ਬਾਅਦ ਵਿੱਚੋਂ ਸੰਗਤ ਦਾ ਇੱਕੋ ਦਮ ਇਨਫਲੋ ਹੋਇਆ ਤੇ ਥੋੜ੍ਹੀ ਦੇਰ ਲਈ ਹੁਣ ਕਾਫੀ ਕੰਟਰੋਲਡ ਆ, ਪਰ ਕਾਫੀ ਰਸ਼ ਹੋ ਗਿਆ ਸੀ ਇੱਥੇ।
ਹੂੰ ਜੀ ਜੀ ਕੁਝ ਨਿਹੰਗ ਜਥੇਬੰਦੀਆਂ ਵੱਲੋਂ ਮੰਗ ਰੱਖੀ ਗਈ ਸੀ ਕਿ ਇੱਥੇ ਆ ਮੀਟ ਦੀਆਂ ਦੁਕਾਨਾਂ ਬੰਦ ਕੀਤੀਆਂ ਜਾਣ, ਸ਼ਰਾਬ ਦੀਆਂ ਦੁਕਾਨਾਂ ਜਿਹੜੀਆਂ ਬੰਦ ਕੀਤੀਆਂ ਜਾਣ, ਉਹਨਾਂ ਨੂੰ ਲੈ ਕੇ ਕੀ ਐਕਸ਼ਨ ਲਿਆ ਪੰਜਾਬ ਪੁਲਿਸ ਨੇ?
ਨਹੀਂ, ਉਸ ਵੱਲੋਂ ਡੀਸੀ ਸਾਹਿਬ ਵੱਲੋਂ ਵੀ ਆਰਡਰ ਜਾਰੀ ਹੋ ਗਏ ਸੀ ਕਿ ਦਸ ਤਰੀਕ ਨੂੰ ਜਿਸ ਤਰ੍ਹਾਂ ਲੋਕਲ ਛੁੱਟੀ ਦਾ ਵੀ ਐਲਾਨ ਹੋਇਆ ਤੇ ਸ਼ਰਾਬ ਦੇ ਠੇਕੇ ਤੇ ਜਾਂ ਮੀਟ ਦੀਆਂ ਦੁਕਾਨਾਂ ਵੀ ਬੰਦ ਨੇ। ਅਸੀਂ ਤੇ ਰਾਤ ਨੂੰ ਹੀ ਕਰਵਾ ਦਿੱਤੀਆਂ ਸੀ ਅਤੇ ਆਰਡਰ ਤੇ ਅੱਜ ਦੇ ਸੀ, ਕਿਉਂਕਿ ਸਤਕਰਤਾਰੀਆ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਜਿੰਨੀਆਂ ਵੀ ਸਾਡੀਆਂ ਠੇਕੇ ਸਨ, ਸਾਰੇ ਰਾਤ ਹੀ ਬੰਦ ਕਰਵਾ ਦਿੱਤੇ ਗਏ ਸੀ।
ਜੀ, ਖਾਸ ਕਰਕੇ ਕੁਝ ਨੌਜਵਾਨ ਜਿਹੜੇ ਬਾਹਰੋਂ ਆਉਂਦੇ ਨੇ, ਕੁਝ ਟਰੈਕਟਰਾਂ ਤੇ ਸਪੀਕਰ ਲਾ ਕੇ, ਡੀਜੇ ਲਾ ਕੇ ਹੁੱਲੜਬਾਜ਼ੀ ਕਰਦੇ ਨੇ, ਤਾਂ ਉਹਨਾਂ ਤੇ ਵੀ ਕੋਈ ਸ਼ਿਕੰਜਾ ਕੱਸਿਆ ਇਸ ਵਾਰ ਜੀ?
ਬਿਲਕੁਲ ਜੀ, ਰਾਤ ਨੂੰ ਉਹਨਾਂ ਨੇ ਥੋੜ੍ਹਾ ਆਪਣਾ ਕਰਨ ਦੀ ਕੋਸ਼ਿਸ਼ ਕੀਤੀ ਆ।
ਹੂੰ
ਪਿਛ ਪਿਛਲੀ ਵਾਰ ਨਾਲੋਂ ਟਰੈਕਟਰ ਤੇ ਉਹਨਾਂ ਦੇ ਜ਼ਿਆਦਾ ਸਨ, ਪਰ ਐਤਕੀ ਪੁਲਿਸ ਦਾ ਜਿਹੜਾ ਇਰਾਦਾ ਦ੍ਰਿੜ ਸੀ ਤੇ ਅਸੀਂ ਉਹਨਾਂ ਨੂੰ ਐਡਾ ਹੁੱਲੜਬਾਜ਼ੀ ਨਹੀਂ ਮਚਾਉਣ ਦਿੱਤੀ।
ਹੂੰ
ਪਾਲਕੀ ਸਾਹਿਬ ਵੀ ਕਾਫੀ ਲੇਟ ਹੋ ਗਈ, ਬਰਾਤ ਤਕਰੀਬਨ ਹੰਸਲੀ ਵਾਲੇ ਪੁਲ ਤੇ ਮਾਰਨਿੰਗ ਸਵਾ ਪੰਜ ਵਜੇ ਪਹੁੰਚੀ ਆ।
ਹੂੰ
ਉਸ ਵੇਲੇ ਤੱਕ ਅਸੀਂ ਜਿੰਨੇ ਵੀ ਹੁੱਲੜਬਾਜ਼ ਸੀ ਸਭ ਨੂੰ ਉੱਥੇ ਟਿਕਾਣੇ ਲਗਾ ਦਿੱਤਾ ਸੀ ਆਪਣੀ ਆਪਣੀ ਜਗ੍ਹਾ ਤੇ।
ਜਿੰਨੀ ਜੀ ਜੀ ਸਰ, ਜਿੰਨੀ ਕੁ ਸੰਗਤ ਇੱਥੇ ਪਹੁੰਚ ਰਹੀ ਆ, ਮੈਨੂੰ ਲੱਗਦਾ ਪੂਰੇ ਪੰਜਾਬ ਭਰ ਤੋਂ ਸੰਗਤ ਇੱਥੇ ਆਈ ਆ, ਦੇਸ਼ਾਂ ਵਿਦੇਸ਼ਾਂ ਤੋਂ ਆਈ ਆ। ਆ ਪੂਰੀ ਡਿਸਟ੍ਰਿਕਟ ਗੁਰਦਾਸਪੁਰ ਦੀ ਪੁਲਿਸ ਸੇਵਾ ਨਿਭਾ ਰਹੀ ਆ ਜਾਂ ਪੂਰੇ ਪੰਜਾਬ ਤੋਂ ਜਾਂ ਹੋਰ ਜ਼ਿਲ੍ਹੇ ਤੋਂ ਮੰਗਵਾਈ ਗਈ ਹੈ ਜੀ?
ਨਹੀਂ, ਇਹ ਪੂਰੀ ਆਪਣੀ ਰੇਂਜ ਦੀ ਫੋਰਸ ਆਈ ਹੈ ਜੀ, ਆਪਣੇ ਬਟਾਲਾ ਦੀ ਤੇ ਆਈ ਹੈ, ਇਹਦੇ ਚ ਪਠਾਨਕੋਟ, ਕੁਝ ਅੰਮ੍ਰਿਤਸਰ ਕਮਿਸ਼ਨਰੇਟ ਤੋਂ ਵੀ ਆਈ ਆ, ਮਜੀਠੇ ਤੋਂ ਵੀ ਆਈ ਆ, ਜਿਹੜਾ ਅੰਮ੍ਰਿਤਸਰ ਦੇ ਹਾਤੀ, ਸਾਰੇ ਜਗ੍ਹਾ ਤੋਂ ਫੋਰਸ ਆਈ ਹੈ ਜੀ।
ਹੂੰ ਹੂੰ ਸੰਗਤ ਮੈਨੇਜ ਕਰ ਰਹੀ ਆ ਜਿਸ ਤਰ੍ਹਾਂ ਪੰਜਾਬ ਪੁਲਿਸ ਵੱਲੋਂ ਕਿਹਾ ਜਾਂਦਾ ਵਾ, ਕਿਸ ਤਰ੍ਹਾਂ ਮੈਨੇਜ ਹੋ ਰਿਹਾ ਸਾਰਾ?
ਨਹੀਂ, ਉਹ ਚੱਲ ਰਿਹਾ ਜੀ, ਸਹੀ ਚੱਲ ਰਿਹਾ ਸਹੀ।
ਹੂੰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਪ੍ਰਬੰਧ ਠੀਕ ਨਜ਼ਰ ਆ ਰਹੇ ਨੇ, ਕਿਸ ਤਰ੍ਹਾਂ ਦੇ ਨੇ?
ਪਰ ਇਹ ਹੈ ਨਾ ਕਿ ਜਿਹੜਾ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਹੈ, ਉਹ ਬੜੀ ਪੁਰਾਣੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਤੁਹਾਨੂੰ ਪਤਾ ਪੰਜ ਸੌ ਸੈਂਤੀ ਸਾਲ ਤੇ ਹੋ ਗਏ ਨੇ ਇੱਥੇ, ਤੇ ਇਹ ਬਿਲਕੁਲ ਸ਼ਹਿਰ ਦੇ ਵਿੱਚੋਂ ਵਿੱਚ ਆ ਤੇ ਇੱਥੇ ਕੁਝ ਪ੍ਰਬੰਧ ਇਸ ਭੀੜ ਨੂੰ ਮੱਦੇਨਜ਼ਰ ਰੱਖਦੇ ਹੋਏ ਕੁਝ ਕਰਨ ਵਾਲੇ ਹੈਗੇ, ਜਿੱਦਾਂ ਜੋੜਾ ਘਰ ਨੇ ਇਹਨਾਂ ਦੇ, ਸੰਗਤ ਜਿੱਥੋਂ ਐਗਜ਼ਿਟ ਪੁਆਇੰਟ ਹੁੰਦਾ ਇਹਨਾਂ ਦਾ, ਵਾਪਸ ਫੇਰ ਐਂਟਰੀ ਵਾਲੇ ਪੁਆਇੰਟ ਤੋਂ ਆ ਕੇ ਤੇ ਉਹ ਆਪਣਾ ਜੋੜਾ ਲੈਣ ਦੀ ਕਰਦੀ, ਉਹਦੇ ਕਰਕੇ ਕਾਫੀ ਰਸ਼ ਹੋ ਜਾਂਦਾ।
ਹੂੰ ਜੀ ਜੀ ਜੀ
ਇਸ ਫੰਕਸ਼ਨ ਤੋਂ ਬਾਅਦ ਵਿੱਚੋਂ ਜਦੋਂ ਵਿਆਹ ਪਰਬ ਖਤਮ ਹੁੰਦੇ ਨੇ, ਮੈਨੇਜਮੈਂਟ ਨਾਲ ਗੱਲ ਕਰਕੇ ਇਹਦੇ ਵੱਲੋਂ ਅਸੀਂ ਕੁਝ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਸਲਾਹ ਦੇਵਾਂਗੇ ਕਿ ਸਾਨੂੰ ਡਿਊਟੀ ਦੌਰਾਨ ਇਹ ਦਿੱਕਤਾਂ ਆਈਆਂ ਨੇ।
ਗਲੀਆਂ ਬਹੁਤ ਛੋਟੀਆਂ-ਛੋਟੀਆਂ ਨੇ, ਲੋਕੀ ਮੋਟਰਸਾਈਕਲ ਲੈ ਕੇ ਆਉਂਦੇ ਨੇ, ਗੱਡੀਆਂ ਦੀ ਵੀ ਕੋਸ਼ਿਸ਼ ਕਰਦੇ ਆ ਕਿ ਮੈਂ ਲਾਗੇ ਪਹੁੰਚ ਜਾਵਾਂ।
ਨਹੀਂ ਨਹੀਂ, ਗੱਡੀ ਤਾਂ ਪੋਸੀਬਲ ਹੀ ਹੈ ਨਹੀਂ, ਮੋਟਰਸਾਈਕਲ ਕੰਪਲੀਟਲੀ ਬੰਦ ਕੀਤੇ ਨੇ। ਪੁਰਾਣਾ ਸ਼ਹਿਰ ਹੈ ਜੀ ਇਹ, ਤੇ ਬਾਬੇ ਦੀ ਨਗਰੀ ਅੰਮ੍ਰਿਤਸਰ ਤੋਂ ਵੀ ਇਹ ਪੁਰਾਣਾ ਸ਼ਹਿਰ ਹੈ ਤੇ ਸਟਰਕਚਰ ਵੀ ਇਹਦਾ ਗਲੀਆਂ ਦਾ ਪੁਰਾਣਾ ਅੰਮ੍ਰਿਤਸਰ ਵਰਗਾ ਹੀ ਹੈ ਤੇ ਹੌਲੀ ਹੌਲੀ ਹੋ ਜਾਏਗਾ ਜੀ, ਠੀਕ ਹੈ। ਐਸਜੀਪੀਸੀ ਨਾਲ ਇੱਥੇ ਅੱਜ ਇਸ ਤੋਂ ਬਾਅਦ ਵਿਚਾਰ ਵਟਾਂਦਰਾ ਕਰਾਂਗੇ, ਉਹਨਾਂ ਨੂੰ ਅਸੀਂ ਆਪਣੀ ਸੁਜੈਸ਼ਨ ਦਿਆਂਗੇ। ਕਰਨ ਵਾਲਾ ਉਹਨਾਂ ਦਾ ਕੰਮ ਹੈ, ਅਸੀਂ ਦੱਸਾਂਗੇ ਕਿ ਇਸ ਡਿਊਟੀ ਦੇ ਵਿੱਚ ਸਾਨੂੰ ਇਸ ਵਾਰ ਕੀ ਦਿੱਕਤ ਆਈ ਹੈ।
ਕਿੰਨੇ ਕੁ ਭਾਗਾਂ ਵਾਲੇ ਸਮਝ ਰਹੇ ਹੋ ਅੱਜ ਸੇਵਾ ਕਰਨੀ ਪੈ ਰਹੀ ਹੈ ਬਾਬੇ ਨਾਨਕ ਦੇ ਵਿਆਹ ਦੇ ਉੱਤੇ ਜੀ?
ਕੱਲ ਮਾਰਨਿੰਗ ਜੀ, ਮਾਰਨਿੰਗ ਅਸੀਂ ਅੱਠ ਵਜੇ ਡਿਊਟੀ ਆ ਗਏ ਸੀ ਤੇ ਲਗਾਤਾਰ ਡਿਊਟੀ ਸਵੇਰੇ ਸਵਾ ਛੇ ਵਜੇ ਤੱਕ ਰਹੀ ਹੈ ਤੇ ਬਾਈ ਘੰਟੇ ਨਾਲ ਯਕੀਨ ਮੰਨਿਓ ਕੋਈ ਥਕਾਵਟ ਨਹੀਂ, ਕੋਈ ਕੁਛ ਨਹੀਂ, ਸਭ ਬਾਬੇ ਦੀ ਕਿਰਪਾ, ਉਹਨਾਂ ਨੇ ਸੇਵਾ ਲੈਣੀ ਹੈ ਸਾਡੇ ਤੋਂ ਤੇ ਲੈ ਰਿਹਾ ਜੀ ਬਾਬਾ।
ਹੂੰ ਨਾਲੇ ਸੇਵਾ ਤੇ ਨਾਲੇ ਫਲ।
ਬਿਲਕੁਲ ਜੀ, ਬਿਲਕੁਲ।
ਤਾਂ ਮੈਂ ਕੈਮਰਾ ਪਰਸਨ ਦਾ ਤਸਵੀਰਾਂ ਇੱਕ ਵਾਰੀ ਦਿਖਾਈਆਂ ਜਾਣ ਕਿ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਜਿਹੜੀ ਆ ਦੂਰੋਂ ਦਰੇਡਿਓ ਚੱਲ ਕੇ ਅੱਜ ਗੁਰੂ ਨਾਨਕ ਪਾਤਸ਼ਾਹ ਯਾਨੀ ਕਿ ਪਹਿਲੀ ਪਾਤਸ਼ਾਹੀ ਦੇ ਵਿਆਹ ਪੁਰਬ ਤੇ ਪਹੁੰਚੀ ਹੋਈ ਆ। ਤਾਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਵੇਖ ਸਕਦੇ ਹੋ ਕਿ ਕੰਧ ਸਾਹਿਬ ਗੁਰਦੁਆਰੇ ਦੀਆਂ ਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਿਲਕੁਲ ਸੰਗਤ ਜਿਹੜੀ ਆ ਇੱਥੇ ਹਮ ਹਮ ਆ ਕੇ ਪਹੁੰਚੀ ਹੋਈ ਆ। ਮੈਂ ਕੈਮਰਾ ਪਰਸਨ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਬਾਜ਼ਾਰ ਜਿਹੜਾ ਬੱਸ ਸਟੈਂਡ ਵਾਲੀ ਸਾਈਡ ਤੋਂ ਆ ਰਿਹਾ, ਤਾਂ ਇਹ ਬਾਜ਼ਾਰ ਬੇਸ਼ੱਕ ਛੋਟਾ ਹੈ, ਭੀੜਾ ਹੈ, ਪਰ ਸੰਗਤਾਂ ਜਿਹੜੀਆਂ ਨੇ ਇੱਥੇ ਹਮ ਹਮ ਆ ਕੇ ਪਹੁੰਚੀਆਂ ਹੋਈਆਂ ਨੇ। ਪੁਲਿਸ ਅਫਸਰ ਦਾ ਕਹਿਣਾ ਹੈ ਕਿ ਬਹੁਤ ਸੁਚੱਜੇ ਢੰਗ ਦੇ ਨਾਲ ਲੋਕ ਜਿਹੜੇ ਨੇ ਉਹ ਕੋਆਪਰੇਟ ਕਰ ਰਹੇ ਨੇ। ਬਟ ਇੱਕ ਵਾਰੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਜ ਬਟਾਲੇ ਸ਼ਹਿਰ ਦੇ ਵਿੱਚ ਰੌਣਕਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ ਤੇ ਲਾਈਵ ਤਸਵੀਰਾਂ ਤੁਸੀਂ ਸਾਡੇ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਅੱਜ ਬਾਬੇ ਨਾਨਕ ਦੇ ਵਿਆਹ ਪੁਰਬ ਦੇ ਮੌਕੇ ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਬਟਾਲੇ ਸ਼ਹਿਰ ਦੇ ਵਿੱਚ ਨਜ਼ਰ ਆ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ, ਅੱਜ ਵਿਆਹ ਪੁਰਬ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਸਾਨੂੰ ਬੜੀਆਂ ਖੁਸ਼ੀਆਂ ਵਾ ਬਾਬੇ ਨਾਨਕ ਜੀ ਦੇ ਵਿਆਹ ਦੀਆਂ।
ਜੀ
ਅਸੀਂ ਖੁਸ਼ੀਆਂ ਪ੍ਰਾਪਤ ਕਰਨ ਆਏ ਹਾਂ ਜੀ।
ਹੂੰ ਆਏ ਕਿੱਥੋਂ ਜੀ?
ਹਾਂਜੀ। ਅੰਮ੍ਰਿਤਸਰ ਤੋਂ ਜੀ।
ਅੰਮ੍ਰਿਤਸਰ ਤੋਂ ਆਏ ਹੋ।
ਹਾਂਜੀ।
ਤਾਂ ਕਿੰਨਾ ਚਿਰ ਹੋ ਗਿਆ ਲਾਈਨ 'ਚ ਲੱਗੇ ਨੂੰ, ਮੱਥਾ ਟੇਕਿਆ ਗਿਆ ਜੀ? ਉਹ ਸਾਹਮਣੇ ਕੈਮਰਾ ਚੱਲ ਰਿਹਾ ਜੀ।
ਨਹੀਂ, ਉਹ ਬੱਚਾ ਛੋਟਾ ਜੇ ਤੇ ਇੱਥੋਂ ਮਹਾਰਾਜ ਹਾਜ਼ਰੀ ਪ੍ਰਵਾਨ ਕਰੇ, ਅਸੀਂ ਵਾਪਸ ਜਾ ਰਹੇ।
ਹਾਂ, ਅੱਛਾ, ਬਾਹਰੋਂ ਹੀ ਮੱਥਾ ਟੇਕ ਲਿਆ ਭੀੜ ਦਾ ਕਰਕੇ।
ਹਾਂਜੀ। ਸਾਨੂੰ ਇੱਥੋਂ ਬੜੀਆਂ ਖੁਸ਼ੀਆਂ ਮਹਾਰਾਜ ਨੇ ਦੇ ਦਿੱਤੀਆਂ।
ਬਿਲਕੁਲ ਬਿਲਕੁਲ, ਹਾਜ਼ਰੀ ਬੜੀ ਜ਼ਰੂਰੀ ਹੁੰਦੀ ਹੈ ਜੀ।
ਹਾਂਜੀ।
ਕੀ ਸੰਗ
ਹਾਜ਼ਰੀ ਤੇ ਮਹਾਰਾਜ ਸੱਚੇ ਮਨੋਂ ਮਹਾਰਾਜ ਕਹਿੰਦੇ ਵੀ ਤੁਰੋ, ਉਦੋਂ ਤੁਹਾਡੀ ਹਾਜ਼ਰੀ ਪ੍ਰਵਾਨ ਹੈ।
ਹੂੰ ਤਾਂ ਪ੍ਰਬੰਧ ਕਿਵੇਂ ਨਜ਼ਰ ਆਏ ਤੁਹਾਨੂੰ?
ਹਾਂਜੀ। ਪ੍ਰਬੰਧ ਵਧੀਆ ਜੀ।
ਵਧੀਆ ਪ੍ਰਬੰਧ ਨਜ਼ਰ ਆਏ ਆ।
ਹਾਂਜੀ। ਪ੍ਰਸ਼ਾਸਨ ਦਾ ਪ੍ਰਬੰਧ ਬਹੁਤ ਵਧੀਆ।
ਹੂੰ ਤਾਂ ਦੂਰੋਂ ਨੇੜਿਓਂ ਸੰਗਤਾਂ ਆਈਆਂ ਨੇ ਜਿਨ੍ਹਾਂ ਦਾ ਕਹਿਣਾ ਹੈ ਵੀ ਸੰਗਤਾਂ ਬਹੁਤ ਵੱਡਾ ਇਕੱਠ ਹੈ।
ਹਾਂਜੀ।
ਤਾਂ ਮੈਂ ਕੈਮਰਾ ਪਰਸਨ ਦਾ ਤਸਵੀਰਾਂ ਜਿਹੜੀਆਂ ਕੰਧ ਸਾਹਿਬ ਗੁਰਦੁਆਰਾ ਦੇ ਜੋ ਰਸਤਾ ਜਾ ਰਿਹਾ ਉਸ ਦੀਆਂ ਦਿਖਾਈਆਂ ਜਾਣ। ਤਾਂ ਉਹਨਾਂ ਦਾ ਕਹਿਣਾ ਹੈ ਕਿ ਦੂਰੋਂ ਦਰੇਡਿਓਂ ਸੰਗਤਾਂ ਆਈਆਂ ਨੇ ਤੇ ਅਸੀਂ ਦੂਰੋਂ ਹੀ ਨਮਸਕਾਰ ਕਰਕੇ ਚੱਲੇ ਹਾਂ, ਸਾਡੀ ਸ਼ਰਧਾ ਭਾਵਨਾ ਜਿਹੜੀ ਆ ਉਹ ਗੁਰੂ ਨਾਨਕ ਪਾਤਸ਼ਾਹ ਕਬੂਲ ਕਰਨਗੇ। ਤਾਂ ਤੁਸੀਂ ਇਹ ਤਸਵੀਰਾਂ ਵੇਖ ਸਕਦੇ ਹੋ ਕੰਧ ਸਾਹਿਬ ਗੁਰਦੁਆਰਾ ਦੀਆਂ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਉਹ ਨਜ਼ਰ ਆ ਰਿਹਾ ਪੰਜਾਬ ਭਰ ਤੋਂ, ਇੱਥੋਂ ਤੱਕ ਕਿ ਅਸੀਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇਸ ਵਿਆਹ ਪੂਰਵ ਮੌਕੇ ਤੇ ਪਹੁੰਚਦੇ ਹਨ। ਤਾਂ ਲਗਾਤਾਰ ਤਸਵੀਰਾਂ ਤੁਸੀਂ ਕੰਧ ਸਾਹਿਬ ਗੁਰਦੁਆਰਾ ਯਾਨੀ ਕਿ ਬਟਾਲੇ ਦੀਆਂ ਧਰਤੀ ਦੀਆਂ ਵੇਖ ਸਕਦੇ ਹੋ, ਜਿੱਥੇ ਅੱਜ ਵੱਡਾ ਪ੍ਰੋਗਰਾਮ ਜਿਹੜਾ ਵਾ ਉਹ ਪ੍ਰਬੰਧਕਾਂ ਦੇ ਵੱਲੋਂ ਕੀਤਾ ਗਿਆ ਤੇ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਗੁਰਦੁਆਰਾ ਕੰਧ ਸਾਹਿਬ ਕਿਸ ਤਰੀਕੇ ਦੇ ਨਾਲ ਸੰਗਤਾਂ ਅੱਜ ਨਤਮਸਤਕ ਹੋਣ ਵਾਸਤੇ ਪਹੁੰਚੀਆਂ ਹੋਈਆਂ ਨੇ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਨਜ਼ਰ ਆ ਰਿਹਾ।